ਜਿਵੇਂ ਕਿ ਸਾਨੂੰ ਸਾਰਿਆਂ ਨੂੰ ਜਾਣਕਾਰੀ ਹੈ ਵੀ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਅਨੁਸਾਰ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਪ੍ਰਾਂਤ ਦੇ ਵਿੱਚ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਲਗਾਈ ਜਾਂਦੀ ਹੈ। ਇਸ ਵਾਰ 14/9 ਨੂੰ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਡਿਸਟ੍ਰਿਕਟ ਕੋਰਟ ਬਠਿੰਡਾ ਵਿੱਚ ਵੀ ਲਗਾਈ ਜਾ ਰਹੀ ਹੈ ਔਰ ਜਿਸ ਦੇ ਵਿੱਚ ਅਸੀਂ ਸਾਰੇ ਕੇਸਿਸ ਸਿਵਲ, ਕ੍ਰਿਮੀਨਲ, ਰੈਵਨਿਊ ਨਾਲ ਰਿਲੇਟਡ, ਟ੍ਰੈਫਿਕ ਨਾਲ ਰਿਲੇਟਡ ਜਾਂ ਸਾਡੇ ਚੈੱਕ ਬਾਊਂਸਸ ਕੇਸਿਸ ਨੇ, ਮੈਟਰੀਮੋਨੀਅਲ ਕੇਸਿਸ ਨੇ, ਇਹਨਾਂ ਦੀ ਸਾਰਿਆਂ ਦੀ ਅਸੀਂ ਇੱਕ ਲਿਸਟ ਕੀਤੀ ਹੈ ਔਰ ਕਾਫੀ ਕੇਸਿਸ ਜਿਹੜੇ ਸਾਡੇ ਕੋਲੇ ਅੱਜ ਤੱਕ ਰਜਿਸਟਰ ਹੋ ਚੁੱਕੇ ਨੇ, ਜੋ ਕਿ ਅਸੀਂ ਲੋਕ ਅਦਾਲਤ ਦੇ ਵਿੱਚ ਫੈਸਲਾ ਕਰਨਾ ਹੈ। ਔਰ ਜੇ ਕਿਸੇ ਦਾ ਕੇਸ ਪੈਂਡਿੰਗ ਹੈ ਜਾਂ ਉਹ ਆਪਣਾ ਕੇਸ ਲੋਕ ਅਦਾਲਤ 'ਚ ਲਵਾਉਣਾ ਚਾਹੁੰਦਾ ਹੈ, ਉਹ ਮਾਨਯੋਗ ਕੋਰਟ ਨੂੰ ਐਪਲੀਕੇਸ਼ਨ ਦੇ ਕੇ ਜਾਂ ਸਾਡੇ ਦਫ਼ਤਰ DLSA ਦੇ ਵਿੱਚ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਵਿੱਚ ਲਗਾ ਸਕਦਾ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਇਸ ਲੋਕ ਅਦਾਲਤ ਦੇ ਵਿੱਚ ਜੋ ਵੀ ਫੈਸਲੇ ਹੁੰਦੇ ਨੇ, ਉਹ ਹਮੇਸ਼ਾ ਲਈ ਫਾਈਨਲ ਹੁੰਦੇ ਨੇ, ਉਹਨਾਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ। ਫਿਰ ਨਾਲ ਜਿੰਨਾ ਵੀ ਖਰਚਾ ਹੁੰਦਾ ਹੈ, ਉਹ ਵੀ ਵਾਪਸ ਹੋ ਜਾਂਦਾ ਹੈ। ਜਿੰਨੇ ਵੀ ਕੇਸ ਹੁੰਦੇ ਨੇ, ਫਾਈਨਲ ਹੁੰਦੇ ਨੇ ਔਰ ਜਿਹੜਾ ਵੀ ਕੋਈ ਕੋਰਟ ਪਾਰਟੀ ਵੱਲੋਂ ਖਰਚਾ ਕੀਤਾ ਜਾਂਦਾ ਹੈ, ਉਹ ਵੀ ਉਹਨਾਂ ਦਾ ਵਾਪਸ ਹੋ ਜਾਂਦਾ ਹੈ। ਔਰ ਇਸ ਨਾਲ ਸਾਡੇ ਜਿਹੜੇ ਦੇਸ਼ ਦੇ ਵਿੱਚ ਬਹੁਤ ਲੰਬਿਤ ਕੇਸਿਸ ਪੈਂਡਿੰਗ ਪਏ ਨੇ, ਉਹਨਾਂ ਨੂੰ ਵੀ ਖਤਮ ਕਰਨ ਦੀ ਸਾਡੀ ਜਿਹੜੀ ਹੈ ਇੱਕ ਮੁਹਿੰਮ, ਉਹਨੂੰ ਵੀ ਬਲ ਮਿਲਦਾ ਹੈ। ਸੋ ਸਾਰਿਆਂ ਨੂੰ ਹੀ ਮੇਰੇ ਵੱਲੋਂ ਰਿਕੁਐਸਟ ਹੈ ਵੀ ਜਿਨ੍ਹਾਂ ਦੇ ਕੇਸ ਕੋਰਟਾਂ 'ਚ ਪੈਂਡਿੰਗ ਨੇ ਜਾਂ ਜੇ ਕਿਸੇ ਨੇ ਕਿਸੇ ਕੋਰਟ 'ਚ ਕੇਸ ਕਰਨਾ ਹੈ ਔਰ ਉਹਨਾਂ ਨੂੰ ਲੱਗਦਾ ਹੈ ਵੀ ਸਾਡਾ ਜਿਹੜਾ ਹੈ ਪ੍ਰੀ ਲਿਟੀਗੇਸ਼ਨ ਦੇ ਵਿੱਚ ਕੇਸ ਜਿਹੜਾ ਲੱਗ ਕੇ ਕੇਸ ਖਤਮ ਹੋ ਸਕਦਾ ਹੈ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਵੀ ਉਹ ਆਪਣੀ ਆਪਣੀ ਐਪਲੀਕੇਸ਼ਨ ਦੇਣ ਤਾਂ ਕਿ ਅਸੀਂ ਉਹਨਾਂ ਦਾ ਕੇਸ ਪ੍ਰੋਸੈਸ ਕਰ ਸਕੀਏ। ਆਉਣ ਵਾਲੀ 14/9 ਨੂੰ ਇਹ ਲੋਕ ਅਦਾਲਤ ਜਿਹੜੀ ਡਿਸਟ੍ਰਿਕਟ ਕੋਰਟ ਬਠਿੰਡਾ, ਰਾਮਪੁਰਾ ਅਤੇ ਤਲਵੰਡੀ ਸਾਬੋ ਵਿੱਚ ਲਗਾਈ ਜਾਏਗੀ। ਸੋ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਵੀ ਵੱਧ ਚੜ੍ਹ ਕੇ ਇਸ ਲੋਕ ਅਦਾਲਤ ਵਿੱਚ ਭਾਗ ਲਓ।
ਕਈ ਵਾਰੀ ਇਹ ਜਿਹੜੇ ਜੀ ਫੈਸਲੇ ਪਿੰਡਾਂ 'ਚ ਪੰਚਾਇਤਾਂ ਕਰ ਦਿੰਦੀਆਂ ਨੇ, ਜਿਵੇਂ ਲੜਾਈ ਝਗੜੇ ਦੇ ਹੁੰਦੇ, ਕਈ ਵਾਰੀ ਤਲਾਕ ਦੇ ਮਸਲੇ ਵੀ ਉਹ ਹੱਲ ਕਰ ਦਿੰਦੇ ਨੇ।
ਦੇਖੋ, ਜਿਹੜੇ ਤਾਂ ਕੇਸ ਰਜਿਸਟਰਡ ਹੋ ਜਾਂਦੇ ਨੇ, ਜੇ ਕੋਈ ਕੋਰਟ 'ਚ ਬਾਹਰ ਕੇਸ ਕਰਦਾ ਹੈਗਾ, ਉਹਨਾਂ ਦੀ ਕੋਈ ਵੈਲਿਡਿਟੀ ਨਹੀਂ ਹੈ।
ਕਿਸ ਤਰ੍ਹਾਂ?
ਸੋ ਜੇ ਉਹਨਾਂ ਦਾ ਕੇਸ ਬਾਹਰ ਉਹਨਾਂ ਨੇ ਸੈਟਲ ਕਰ ਵੀ ਲਏ ਨੇ, ਤਾਂ ਵੀ ਉਹ ਮਾਨਯੋਗ ਨੂੰ ਐਪਲੀਕੇਸ਼ਨ, ਕੋਰਟ ਨੂੰ ਐਪਲੀਕੇਸ਼ਨ ਦੇ ਕੇ ਆਪਣੇ ਕੇਸ ਲਵਾ ਲੈਣ, ਤਾਂ ਕਿ ਜੋ ਕੋਰਟ ਵੱਲੋਂ ਇੱਕ ਵਾਰ ਫੈਸਲਾ ਹੋ ਜਾਂਦਾ ਹੈ, ਉਸ ਦੀ ਫਿਰ ਕੋਈ ਗਾਹਾਂ ਸੁਣਵਾਈ ਨਹੀਂ ਹੁੰਦੀ। ਖਾਸ ਕਰਕੇ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਮੈਟਰੀਮੋਨੀਅਲ ਕੇਸਿਸ ਦੇ ਵਿੱਚ ਇੱਕ ਪਿੰਡਾਂ ਦੇ ਵਿੱਚ ਇੱਕ ਤਲਾਕ ਹੋ ਜਾਂਦਾ, ਜਿਹਨੂੰ ਪੰਚਾਇਤੀ ਤਲਾਕ ਕਹਿੰਦੇ ਨੇ, ਉਹਨਾਂ ਦੀ ਸਾਡੀ ਕੋਰਟਾਂ ਵਿੱਚ ਕੋਈ ਮਾਨਤਾ ਨਹੀਂ ਹੈ। ਸੋ ਕਾਈਂਡਲੀ ਜੇ ਕੋਈ ਕਿਸੇ ਨੇ ਲੋਕ ਆਪਣਾ ਪੰਚਾਇਤ 'ਚ ਕਰ ਵੀ ਲਿਆ, ਉਹ ਵੀ ਆਪਣਾ ਜਿਹੜਾ ਕੇਸ ਲਵਾ ਕੇ ਆਪਣਾ ਕੋਰਟ ਵੱਲੋਂ ਇੱਕ ਜਿਹੜੀ ਹੈ ਵੈਲਿਡਿਟੀ ਜਿਹੜੀ ਕਰਾ ਸਕਦਾ ਹੈ। ਸੋ ਸਾਰਿਆਂ ਨੂੰ ਇਹੀ ਵਾਰ-ਵਾਰ ਕਹਿ ਰਹੇ ਹਾਂ ਅਸੀਂ ਵੀ ਕੋਈ ਵੀ ਕੋਰਟ ਤੋਂ ਬਾਹਰ ਜਿਹੜਾ ਕੇਸ ਹੁੰਦਾ ਹੈ, ਉਹ ਤੁਹਾਡਾ ਆਪਣਾ ਨਿੱਜੀ ਹੁੰਦਾ, ਉਹਦੀ ਕੋਈ ਵੈਲਿਡਿਟੀ ਨਹੀਂ ਹੈ, ਪਰ ਜੇ ਕੋਰਟ ਰਾਹੀਂ ਕੋਈ ਫੈਸਲਾ ਹੁੰਦਾ ਹੈ, ਤਾਂ ਉਹਦੀ ਜਿਹੜੀ ਪੂਰੀ ਮਾਨਤਾ ਹੈ।
ਇੱਕ ਇਹਦੀ ਭਾਈਚਾਰਕ ਸਾਂਝ ਵੀ ਜਿਹੜੀ ਕੇਸਾਂ 'ਚ ਬਣੀ ਰਹਿੰਦੀ ਹੈ, ਕਿਉਂਕਿ ਜਿਹੜੇ ਬਾਕੀ ਫੈਸਲਿਆਂ 'ਚ ਕਈ ਵਾਰੀ
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਹੜੇ ਇਹਨਾਂ ਦੇ ਲੋਕ ਅਦਾਲਤ 'ਚ ਫੈਸਲੇ ਹੁੰਦੇ ਨੇ, ਇਹਨਾਂ ਨੇ ਪਾਰਟੀਆਂ ਨੇ ਆਪ ਹੀ ਆਪਣੇ ਵਾਸਤੇ ਫੈਸਲਾ ਕਰਨਾ ਹੁੰਦਾ ਹੈ। ਸੋ ਜੋ ਵੀ ਪਾਰਟੀ ਲੋਕ ਅਦਾਲਤ ਰਾਹੀਂ ਜਾਂ ਆਪਣੇ ਮਨ ਮੁਟਾਵ ਦੂਰ ਕਰਦੀ ਹੈ, ਕੰਪਰੋਮਾਈਜ਼ ਕਰਦੀ ਹੈ, ਉਹਨਾਂ ਦੀ ਆਪ ਦੀ ਪਾਰਟੀ ਦਾ ਹੀ ਫੈਸਲਾ ਹੁੰਦਾ ਹੈ। ਇਸ ਵਿੱਚ ਕਿਸੇ ਤੀਸਰੇ ਬੰਦੇ ਦਾ ਕੋਈ ਹੱਥ ਨਹੀਂ ਹੁੰਦਾ। ਸੋ ਇਸ ਨਾਲ ਭਾਈਚਾਰਕ ਸਾਂਝ ਵੀ ਵੱਧਦੀ ਹੈ ਔਰ ਜਿਹੜੇ ਉਹਨਾਂ ਦੇ ਲੰਬੇ ਕੇਸ ਨੇ, ਕਾਫੀ ਟਾਈਮ ਤੋਂ ਪੈਂਡਿੰਗ ਨੇ, ਜਿਨ੍ਹਾਂ ਨੂੰ ਉਮੀਦ ਹੈ ਵੀ ਜਿਹੜੇ ਕਦੇ ਖਤਮ ਨਹੀਂ ਹੋ ਸਕਦੇ, ਇਸ ਲੋਕ ਅਦਾਲਤ ਜਾਂ ਆਪਸੀ ਭਾਈਚਾਰੇ ਨਾਲ ਖਤਮ ਹੋ ਜਾਂਦੇ ਆ।